ਕਿੰਨੇ ਹੀ ਸਾਲ ਹੋ ਚੁੱਕੇ ਸਿੱਖਾਂ ਦੇ ਵੱਲੋਂ ਲਗਾਤਾਰ ਬੰਦੀ ਸਿੱਖ ਜਿਹੜੇ ਨੇ ਉਹਨਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ।
ਤੇ Suprem Courte ਦਾ ਕੱਲ੍ਹ ਦਾ ਜਿਹੜਾ ਇੱਕ ਫੈਸਲਾ ਆਇਆ ਵੀ ਜਿੰਨੇ ਵੀ ਕਿਸੇ ਵੀ ਸੂਬੇ ਦੇ ਵਿੱਚ ਕੋਈ ਵੀ ਕੈਦੀ ਹੈ ਜਿਨ੍ਹਾਂ ਨੇ ਸਜ਼ਾਵਾਂ ਕੱਟ ਲਈਆਂ, ਉਹਨਾਂ ਨੂੰ ਛੱਡਿਆ ਜਾਵੇ।
Balwant ਸਿੰਘ ਰਾਜੋਆਣਾ ਹੋ ਗਏ, Jagtar Singh Hawara ਹੋ ਗਏ, ਗੁਰਮੀਤ ਸਿੰਘ ਹੋ ਗਏ, ਇਹ ਕਿੰਨਾ ਸਮਾਂ ਲੰਘ ਗਿਆ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਸਜ਼ਾ ਪੂਰੀ ਹੋ ਗਈ, ਬਾਹਰ ਨਹੀਂ ਕੱਢਿਆ ਜਾ ਰਿਹਾ। ਤੁਸੀਂ ਕਹਿ ਰਹੇ ਹੋ ਕਿ ਵੀ ਜਵਾਨੀ ਉਹਨਾਂ ਦੀ ਲੰਘ ਗਈ, ਬੁਢਾਪਾ ਰਹਿ ਗਿਆ, ਹੁਣ ਬੁਢਾਪਾ ਕੱਢਣਾ, ਪਰ ਉਹਨਾਂ ਨੂੰ ਡਰ ਕਿਸ ਗੱਲ ਦਾ ਆ?
ਇਹਨਾਂ ਨੂੰ ਤਾਂ ਇਹੀ ਡਰ ਆ ਵੀ ਜਿਹੜੇ ਪੰਜਾਬ ਦੇ ਲੋਕ ਨੇ, ਹੁਣ ਜਥੇਦਾਰ Jagtar Singh Hawara ਜਿਹੜਾ ਉਹਨੂੰ ਪੂਰੇ ਪੰਥ ਨੇ, ਕੌਮ ਨੇ ਜਿਹੜਾ ਹੈਗਾ ਉਹ ਜਥੇਦਾਰ ਮੰਨਿਆ, ਸਰਬੱਤ ਖਾਲਸਾ ਇਕੱਠਾ ਹੋਇਆ। ਜੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਨੂੰ ਸਰਕਾਰ ਛੱਡ ਦਿੰਦੀ ਆ, ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬ ਦਾ ਆਵਾਮ ਆ, ਜਿਹੜੇ ਸਾਰੇ ਉਹਨੂੰ ਚਾਹੁੰਦੇ ਨੇ, ਉਹ ਉਹਦੇ ਪਿੱਠ ਤੇ ਖੜ ਜਾਣਗੇ। ਇਹਨਾਂ ਨੂੰ ਡਰ ਆ ਵੀ ਸਾਡੀਆਂ ਜਿਹੜੀਆਂ ਕੁਰਸੀਆਂ ਨੇ, ਦੁਬਾਰੇ ਇਹ ਸਰਕਾਰ ਬਣਾਉਣ ਨੂੰ ਫਿਰਦੇ ਨੇ, ਇਹਨਾਂ ਦੀ ਬਣਨੀ ਤਾਂ ਹੈ ਨਹੀਂ ਗੀ। ਬੇਕਸੂਰ ਲੋਕ ਨੇ ਜਿਨ੍ਹਾਂ ਨੇ ਹੁਣ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਕਿਉਂ ਬੰਦ ਰੱਖਿਆ? ਸਾਡੇ Bandi Singh ਨੇ ਪੰਜਾਬ ਦੇ ਜਿਹੜੇ, ਜਿਨ੍ਹਾਂ ਨੂੰ ਉਮਰ ਕੈਦ ਹੋਈ ਆ, ਉਹਨਾਂ ਨੇ ਦੁੱਗਣੀਆਂ ਜਿਹੜੀਆਂ ਸਜ਼ਾਵਾਂ ਕੱਟ ਲਈਆਂ। ਵੀਹ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਰਿਹਾ ਹੋਣਾ ਚਾਹੀਦਾ ਸੀ, ਪਰ ਸਰਕਾਰਾਂ ਨੇ ਜਿਹੜੀਆਂ ਉਹ ਸਿੱਖ ਹੋਣ ਦੇ ਨਾਤੇ, ਜੇ ਕੋਈ ਹੋਰ ਹੁੰਦਾ, ਜਿਸ ਤਰ੍ਹਾਂ ਅੱਜ ਫੈਸਲਾ ਕੱਲ੍ਹ ਆ ਗਿਆ, ਵੀਹ ਸਾਲ ਬਾਅਦ ਉਹਨਾਂ ਨੇ ਕਹਿਤਾ ਵੀ ਛੱਡੋ, ਬੰਦੀ ਸਿੱਖਾਂ ਤੇ ਕਿਉਂ ਨਹੀਂ ਆ ਰਿਹਾ? ਤੀਹ ਤੀਹ ਸਾਲ ਹੋ ਗਏ, ਬੱਤੀ ਬੱਤੀ, ਪੈਂਤੀ ਪੈਂਤੀ ਸਾਲ ਵੀ ਹੋ ਗਏ ਕਈਆਂ ਨੂੰ, ਦਹਾਕੇ ਲੰਘੇ, ਸਾਰਾ ਉਹ ਸਮਾਂ ਹੀ ਗੁਜ਼ਰ ਗਿਆ, ਜ਼ਿੰਦਗੀ ਖਰਾਬ ਹੋ ਗਈ ਉਹਨਾਂ ਦੀ। ਇਹਨਾਂ ਦੀ ਬਦੌਲਤ ਸਾਰੇ Bandi Singh ਰਿਹਾ ਨਹੀਂ ਹੋਏ, ਉਹਨਾਂ ਦੀ ਇਹਨਾਂ ਦੀ ਬਦੌਲਤ ਬਾਦਲ ਕਹਿੰਦੇ ਅੱਜ ਅੰਦਰ ਬੈਠੇ ਨੇ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਆ ਦਹਾਕਿਆਂ ਤੋਂ ਚੱਲਦਾ ਆ ਰਿਹਾ, ਲਗਭਗ ਕਿੰਨੇ ਹੀ ਸਾਲ ਹੋ ਚੁੱਕੇ ਸਿੱਖਾਂ ਦੇ ਵੱਲੋਂ ਲਗਾਤਾਰ ਬੰਦੀ ਸਿੱਖ ਜਿਹੜੇ ਨੇ ਉਹਨਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਇਸ ਸਮੇਂ ਜਿਹੜੀ ਹੈ ਐਸਜੀਪੀਸੀ ਦੇ ਵੱਲੋਂ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਉਸ ਨੂੰ ਤੇਜ਼ ਕੀਤਾ, ਕਿਉਂਕਿ ਜੇਕਰ ਗੱਲ ਕੀਤੀ ਜਾਵੇ Suprem Courte ਦੇ ਵੱਲੋਂ ਸਵੇਰੇ ਤੜਕਸਾਰ ਹੀ ਇਹ ਕੇਂਦਰ ਸ਼ਾਸਿਤ ਪ੍ਰਦੇਸ਼ ਜਿੰਨੇ ਵੀ ਨੇ ਉਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਜਿਹੜੇ ਵੀ ਕੈਦੀ ਨੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਜਿਹੜਾ ਆ ਰਿਹਾ ਕਰ ਦੇਣਾ ਚਾਹੀਦਾ, ਕਿਉਂਕਿ ਨਿਤਿਸ਼ ਖਟਾਰਾ ਦਾ ਕਤਲ ਹੁੰਦਾ, ਉਸ ਤੋਂ ਬਾਅਦ ਕਤਲ ਕੀਤਾ ਜਾਂਦਾ ਵਿਕਾਸ ਯਾਦਵ ਦੇ ਵੱਲੋਂ। ਤਾਂ ਵਿਕਾਸ ਯਾਦਵ ਨੂੰ ਜਿਹੜਾ ਇਸ ਸਮੇਂ Suprem Courte ਦੇ ਵੱਲੋਂ ਰਿਹਾ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਤਾਂ ਉਸੇ ਚੀਜ਼ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਇਹ ਹਵਾਲਾ ਦਿੱਤਾ ਹੈ ਕਿ ਬੰਦੀ ਸਿੱਖਾਂ ਨੂੰ ਵੀ ਜਿਹੜਾ ਆ ਰਿਹਾ ਕਰਨਾ ਚਾਹੀਦਾ। ਸੋ ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਹੈ, ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਕਿਵੇਂ ਵੇਖਦੇ ਹੋ Suprem Courte ਦੇ ਵੱਲੋਂ ਸਵੇਰੇ ਇਹ ਨੋਟਿਸ ਦਿੱਤਾ ਜਾਂਦਾ ਸਾਰੇ ਰਾਜਾਂ ਨੂੰ ਕਿ ਜਿਹੜੇ ਕੈਦੀ ਨੇ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਹੈ ਉਹਨਾਂ ਨੂੰ ਜਿਹੜਾ ਆ ਰਿਹਾ ਕਰ ਦੇਣਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਸਾਡਾ ਮੋਰਚਾ ਚੱਲਦਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਇਹ ਲਗਾਤਾਰ ਜਾਰੀ ਆ।
ਤੇ Suprem Courte ਦਾ ਕੱਲ੍ਹ ਦਾ ਜਿਹੜਾ ਇੱਕ ਫੈਸਲਾ ਆਇਆ ਵੀ ਜਿੰਨੇ ਵੀ ਕਿਸੇ ਵੀ ਸੂਬੇ ਦੇ ਵਿੱਚ ਕੋਈ ਵੀ ਕੈਦੀ ਹੈ, ਜਿਨ੍ਹਾਂ ਨੇ ਸਜ਼ਾਵਾਂ ਕੱਟ ਲਈਆਂ, ਉਹਨਾਂ ਨੂੰ ਛੱਡਿਆ ਜਾਵੇ। ਚੰਗੀ ਗੱਲ ਆ, ਹੋਣਾ ਚਾਹੀਦਾ। ਜਿਹੜੇ ਬੇਕਸੂਰ ਲੋਕ ਨੇ, ਜਿਨ੍ਹਾਂ ਨੇ ਹੁਣ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਹੁਣ ਕਿਉਂ ਬੰਦ ਰੱਖਿਆ? ਸਾਡੇ Bandi Singh ਨੇ ਪੰਜਾਬ ਦੇ ਜਿਹੜੇ, ਜਿਨ੍ਹਾਂ ਨੂੰ ਉਮਰ ਕੈਦ ਹੋਈ ਆ, ਉਹਨਾਂ ਨੇ ਦੁੱਗਣੀਆਂ ਜਿਹੜੀਆਂ ਸਜ਼ਾਵਾਂ ਕੱਟ ਲਈਆਂ। ਤੀਹ ਤੀਹ ਸਾਲ ਹੋ ਗਏ, ਬੱਤੀ ਬੱਤੀ, ਪੈਂਤੀ ਪੈਂਤੀ ਸਾਲ ਵੀ ਹੋ ਗਏ ਕਈਆਂ ਨੂੰ।
ਦਹਾਕੇ ਲੰਘੇ ਕਹਿ ਲਓ,
ਦਹਾਕੇ ਹੀ ਲੰਘੇ, ਸਾਰਾ ਉਹ ਸਮਾਂ ਹੀ ਗੁਜ਼ਰ ਗਿਆ, ਜ਼ਿੰਦਗੀ ਖਰਾਬ ਹੋ ਗਈ ਉਹਨਾਂ ਦੀ। ਕਾਨੂੰਨ ਦੇ ਮੁਤਾਬਕ ਉਹ ਅੱਜ ਤੋਂ ਵੀਹ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਰਿਹਾ ਹੋਣੇ ਚਾਹੀਦੇ ਸੀ, ਪਰ ਸਰਕਾਰਾਂ ਨੇ ਜਿਹੜੀਆਂ ਉਹ ਸਿੱਖ ਹੋਣ ਦੇ ਨਾਤੇ, ਜੇ ਕੋਈ ਹੋਰ ਹੁੰਦਾ, ਜਿਸ ਤਰ੍ਹਾਂ ਅੱਜ ਫੈਸਲਾ ਕੱਲ੍ਹ ਆ ਗਿਆ, ਵੀਹ ਸਾਲ ਬਾਅਦ ਉਹਨਾਂ ਨੇ ਕਹਿਤਾ ਵੀ ਛੱਡੋ, ਬੰਦੀ ਸਿੱਖਾਂ ਤੇ ਕਿਉਂ ਨਹੀਂ ਆ ਰਿਹਾ? ਤੇ ਸਰਕਾਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜਿਆਂ ਦਾ ਸਾਢੇ ਪੰਜ ਸੌ ਸਾਲਾ ਜਿਹੜਾ ਹੈਗਾ ਪ੍ਰਕਾਸ਼ ਦਿਹਾੜਾ ਸੁਲਤਾਨਪੁਰ ਲੋਧੀ ਦੇ ਵਿੱਚ ਮਨਾਇਆ, ਉਸ ਟਾਈਮ ਜਿਹੜਾ ਉੱਥੇ ਪ੍ਰਧਾਨ ਮੰਤਰੀ ਵੀ ਆਇਆ ਸੀਗਾ, ਉਹ ਨਰਿੰਦਰ ਮੋਦੀ, ਉਹ ਵੀ ਕਹਿੰਦੇ ਸੀ ਛੱਡਾਂਗੇ ਉਹਨਾਂ ਨੂੰ, ਅੱਜ ਤੱਕ ਨਹੀਂ ਛੱਡੇ, ਕਿਸੇ ਨੇ ਗੌਰ ਨਹੀਂ ਕਰੀ।
ਬਿਲਕੁਲ, ਛੱਡਾਂਗੇ।
ਸਿਰਫ ਸਿੱਖ ਹੋਣ, ਜੇ ਹੋਰ ਕਿਸੇ ਧਰਮ ਦੇ ਵਿੱਚ ਹੋਣ ਨੂੰ ਕਾਦੇ ਰਿਹਾ ਹੋ ਜਾਂਦੇ ਆ। ਦੇਖੋ, ਜੇ ਉਹਨਾਂ ਨੇ ਕਾਨੂੰਨ ਮੁਤਾਬਕ ਜੁਰਮ ਕੀਤਾ, ਕੋਈ ਉਹ ਕਰਿਆ, ਉਹਨਾਂ ਨੇ ਸਜ਼ਾ ਭੁਗਤ ਲਈ ਉਹਦੀ, ਫਿਰ ਹੁਣ ਕਿਉਂ, ਕਿਹੜੀ ਵਜ੍ਹਾ ਉਹ ਕਿਉਂ ਬੰਦ ਕਰੇ ਨੇ?
ਬਿਲਕੁਲ।
ਉਲਟ ਸਰਕਾਰਾਂ ਨੂੰ ਇਹ ਸੁਪਰੀਮ ਕੋਰਟ ਨੋਟਿਸ ਕੱਢੇ ਵੀ ਤੂੰ ਤੁਹਾਡੀ ਤਾਕਤ ਕਿਵੇਂ ਹੋ ਗਈ ਉਹਨਾਂ ਨੂੰ, ਇੰਨਾ ਚਿਰ ਹੋ ਗਿਆ ਬੰਦਿਆਂ ਨੂੰ ਰੱਖਿਆ ਨੂੰ, ਕਿ ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ, ਸਰਕਾਰ ਫਟਕਾਰ ਪਾਵੇ। ਪੰਜਾਬ ਜਿਹੜੀ ਸਰਕਾਰ ਆ, ਜਿਹੜਾ ਸੈਂਟਰ ਸਰਕਾਰ, ਉਹਨਾਂ ਨੂੰ ਫਟਕਾਰਾਂ ਲਾਉਣੀ ਚਾਹੀਦੀਆਂ ਸੁਪਰੀਮ ਕੋਰਟ ਨੂੰ ਵੀ ਤੁਸੀਂ ਇਹਨਾਂ ਨੂੰ ਕਿਉਂ ਧੱਕੇ ਨਾਲ ਬੰਦ ਕਰੇ, ਜਦੋਂ ਦੀ ਸਜ਼ਾ ਪੂਰੀ ਹੋਈ ਛੱਡੋ। ਪਰ ਇਹ ਨਹੀਂ ਹੋ ਸਕਦਾ। ਚਲੋ ਜੇ ਸੁਪਰੀਮ ਕੋਰਟ ਨੇ, ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ, ਪਰ ਸਾਨੂੰ ਤਾਂ ਉਦੋਂ ਯਕੀਨ ਆਊ ਜਦੋਂ ਸਾਡੇ Bandi Singh ਰਿਹਾ ਹੋਣਗੇ। ਸਾਨੂੰ ਨਹੀਂ, ਅਸੀਂ ਨਹੀਂ ਸਮਝਦੇ, ਸਾਨੂੰ ਨਹੀਂ ਤੇ ਆਸ ਨਹੀਂ ਹੈਗੀ ਵੀ ਇਹ ਸਾਡੇ ਤੇ ਕਾਨੂੰਨ ਪੰਜਾਬ ਤੇ ਵੀ ਬੰਦੀ ਸਿੰਘਾਂ ਤੇ ਵੀ ਲਾਗੂ ਕਰਨਗੇ। ਸਾਨੂੰ ਤਾਂ ਨਹੀਂ ਇਹਨਾਂ ਤੇ ਹੈਗਾ ਵਿਸ਼ਵਾਸ। ਬਾਕੀ ਗੁਰੂ ਸਾਹਿਬ ਸੇ ਸਾਨੂੰ ਪੂਰਨ ਭਰੋਸਾ ਕਿ ਗੁਰੂ ਸਾਹਿਬ ਇੱਕ ਦਿਨ ਤਾਂ ਜ਼ਰੂਰ ਉਹ ਜਿਹੜੇ Bandi Singh ਨੇ ਰਿਹਾ ਹੋਣਗੇ। ਤੇ ਜੇ ਉਹਨਾਂ ਨੇ ਫੈਸਲਾ ਦਿੱਤਾ, ਫਿਰ ਸਰਕਾਰ ਆ ਛੇਤੀ ਤੋਂ ਛੇਤੀ ਜਿਹੜੀ ਪੰਜਾਬ ਸਰਕਾਰ ਆ ਉਹ ਹਰਕਤ ਦੇ ਵਿੱਚ ਆਵੇ। ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਵੀ ਇੰਨੇ ਚਿਰ ਹੋ ਗਿਆ ਉਹਨਾਂ ਨੂੰ। ਦੇਖੋ, ਜਿਨ੍ਹਾਂ ਨੇ ਰਾਜੀਵ ਗਾਂਧੀ ਦਾ ਕਤਲ ਕੀਤਾ ਸੀਗਾ ਤਾਮਿਲਨਾਡੂ ਦੇ ਵਿੱਚ, ਤੇ ਉਹਨਾਂ ਨੇ ਵੀ ਮਤੇ ਪਾ ਕੇ ਜਿਹੜੇ ਉੱਥੋਂ ਦੇ ਜਿਹੜੇ ਸੀਗੇ ਜਿਨ੍ਹਾਂ ਨੇ ਉਹ ਮਾਰਿਆ ਸੀ ਰਾਜੀਵ ਗਾਂਧੀ ਨੂੰ, ਉਹਨਾਂ ਨੂੰ ਮਤਾ ਪਾ ਕੇ ਛਡਾ ਕੇ ਸਨਮਾਨ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਲੈ ਕੇ ਗਏ ਨੇ।
ਬਿਲਕੁਲ।
ਵੀ ਸਾਨੂੰ ਕੋਈ ਖਤਰਾ ਨਹੀਂ ਹੈਗਾ, ਇਹਨਾਂ ਨੂੰ ਛੱਡਣਾ ਚਾਹੀਦਾ। ਉਹ ਕਾਹਦੇ ਰਿਹਾ ਕੀਤੇ ਨੇ। ਫਿਰ ਸਾਡੇ ਬੰਦੀ ਸਿੰਘਾਂ ਦੀ ਜਦੋਂ ਗੱਲ ਆਉਂਦੀ ਹੈ, ਫਿਰ ਇਹ ਸਰਕਾਰਾਂ ਪਿੱਛੇ ਪੈਰ ਕਿਉਂ ਖਿੱਚਦੀਆਂ ਨੇ, ਕਿਉਂ ਖਿੱਚਦੀਆਂ ਨੇ? ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਅਸੀਂ ਪੰਦਰਾਂ ਅਗਸਤ ਦਾ ਇੱਥੇ ਇਕੱਠ ਵੀ ਕੀਤਾ, ਅਸੀਂ ਰੋਸ ਵੀ ਪ੍ਰਗਟ ਕਰਾਂਗੇ ਵੀ Bandi Singh ਤੁਰੰਤ ਰਿਹਾ ਕਰੋ। ਜੇ ਕਾਨੂੰਨ ਹੈ ਸਾਡੇ ਵਾਸਤੇ, ਪਰ ਸਿੱਖਾਂ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ।
ਕੋਈ ਕਾਨੂੰਨ
ਜੇ ਕਾਨੂੰਨ ਹੁੰਦਾ ਫਿਰ ਸਾਡੇ Bandi Singh ਵੀਹ ਸਾਲ ਪੰਦਰਾਂ ਸਾਲ ਪਹਿਲਾਂ ਰਿਹਾ ਹੋਣੇ ਚਾਹੀਦੇ ਸੀ। ਚੱਲ ਹੁਣ ਵੀ ਕੋਈ ਗੱਲ ਨਹੀਂ, ਹੁਣ ਵੀ ਛੱਡ ਦੇਣ।
ਹੁਣ ਵੀ ਕਰ ਦੇਣਾ।
ਜੇ Suprem Courte ਨੇ ਫੈਸਲਾ ਦਿੱਤਾ ਫਿਰ ਉਹ ਇਹਨਾਂ ਤੇ ਵੀ ਲਾਗੂ ਹੋਣਾ ਚਾਹੀਦਾ, ਪਰ ਸਾਨੂੰ ਨਹੀਂ ਦੀਂਦਾ ਵੀ ਉਹ ਸਾਡੇ ਤੇ ਸਿੰਘਾਂ ਤੇ ਲਾਗੂ ਕਰਨਗੇ।
ਸੋ ਬਿਲਕੁਲ ਬਾਬਾ ਜੀ, ਦੇਖਿਆ ਜਾਂਦਾ ਹੈ ਵੀ ਕਹਿ ਲਓ ਕਿ ਨਿਤਿਸ਼ ਖਟਾਰਾ ਦਾ ਕਤਲ ਹੁੰਦਾ ਵਿਕਾਸ ਦੇ ਵੱਲੋਂ ਕੀਤਾ ਜਾਂਦਾ। Suprem Courte ਨੇ ਇਹ ਵੀ ਕਿਹਾ ਕਿ ਉਸਨੇ ਵੀਹ ਸਾਲ ਦੀ ਸਜ਼ਾ ਕੱਟ ਲਈ ਹੈ, ਇੱਕੀਵਾਂ ਸਾਲ ਉਹਦਾ ਚੜ੍ਹ ਪਿਆ ਸੀਗਾ, ਕਹਿੰਦੇ ਉਹਨੂੰ ਇੱਕ ਸਾਲ ਸਜ਼ਾ ਨਹੀਂ ਕੱਟਣੀ ਚਾਹੀਦੀ ਸੀਗੀ, ਕਿਉਂ ਕਟਵਾਈ ਗਈ, ਇਹਨੂੰ ਤੁਰੰਤ ਰਿਹਾ ਕਰੋ। ਇਹ ਚੀਜ਼ ਤਾਂ ਸਿੱਖਾਂ ਤੇ ਵੀ ਲਾਗੂ ਹੁੰਦੀ ਹੈ। ਫਿਰ ਮਤਲਬ ਕੀ ਲੱਗ ਰਿਹਾ, ਮੋਟਿਵ ਕੀ ਹੈ ਵੀ ਹੁਣ ਤੱਕ ਰਿਹਾ ਨਹੀਂ ਕੀਤੇ ਜਾ ਰਹੇ Bandi Singh?
ਦੇਖੋ, ਮੈਂ ਤੁਹਾਨੂੰ ਕਹਿ ਪਹਿਲਾਂ ਹੀ ਦੱਸਤਾ ਵੀ ਜਿਹੜਾ ਸਿੱਖ ਹੋਣ ਦੇ ਨਾਤੇ ਉਹ ਡਬਲ ਸਜ਼ਾਵਾਂ ਭੁਗਤ ਰਹੇ ਨੇ।
ਹੂੰ ਹੂੰ
ਜਿਹੜਾ ਕਾਨੂੰਨ ਆ ਉਹ ਤਾਂ ਕਹਿੰਦਾ ਵੀ ਤੁਰੰਤ ਛੱਡਣਾ ਚਾਹੀਦਾ, ਜਦੋਂ ਉਹਨੇ ਸਜ਼ਾ ਭੁਗਤ ਲਈ ਇੱਕ ਘੰਟਾ ਨਹੀਂ ਸਰਕਾਰ ਅੰਦਰ ਰੱਖ ਸਕਦੀ।
ਹੂੰ
ਪਰ ਸਰਕਾਰਾਂ ਨੇ ਜੀ ਸਿੱਖ ਹੋਣ ਦੇ ਨਾਤੇ ਸਾਡੇ ਨਾਲ ਜ਼ੁਲਮ ਕੀਤਾ ਜਾ ਰਿਹਾ। ਸਾਨੂੰ ਇਹ ਦੱਸਿਆ ਰਿਹਾ ਵੀ ਤੁਸੀਂ ਇਸ ਜਿਹੜੇ ਨੇ ਤੁਸੀਂ ਇੱਥੋਂ ਦੇ ਨਾਗਰਿਕ ਨਹੀਂ, ਤੁਸੀਂ ਤਾਂ ਇੱਕ ਗੁਲਾਮ ਹੋ,
ਹੂੰ ਹੂੰ
ਤੁਹਾਨੂੰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਸਾਡੇ ਨਾਲ ਜਿਹੜਾ ਹੈਗਾ ਧੱਕਾ ਹੋ ਰਿਹਾ, ਤਾਂ ਹੀ ਅਸੀਂ ਇੱਥੇ ਪੌਣੇ ਤਿੰਨ ਸਾਲ ਤੋਂ ਜਿਹੜੇ ਬੈਠੇ ਹਾਂ ਪ੍ਰੋਟੈਸਟ ਕਾਨੂੰਨ ਦੇ ਮੁਤਾਬਕ ਸ਼ਾਂਤੀ ਦੇ ਵਿੱਚ ਬੈਠੇ ਹਾਂ ਵੀ ਸਾਡੇ Bandi Singh ਰਿਹਾ ਕਰੋ।
ਹੂੰ ਤਿੰਨ ਸਾਲ ਤੋਂ ਹੂੰ
ਕਿਉਂ ਨਹੀਂ ਕਰਦੇ?
ਹੂੰ
ਜੇ Suprem Courte ਉਹ ਉਸ ਬੰਦੇ ਨੂੰ ਰਿਹਾ ਕਰ ਸਕਦੀ ਆ, ਉਹ ਤੇ ਟਿੱਪਣੀ ਕਰ ਸਕਦੀ ਆ ਵੀ ਇਹਨੂੰ ਕਿਉਂ ਤੁਸੀਂ ਇੱਕੀਵਾਂ ਸਾਲ ਲਾਇਆ, ਫਿਰ ਸਾਡੇ ਬੰਦੀ ਸਿੰਘਾਂ ਦੇ ਉੱਤੇ ਕਿਉਂ ਟਿੱਪਣੀਆਂ ਹੋ ਰਹੀਆਂ ਵੀ ਇਹਨੂੰ ਤੁਸੀਂ ਡਬਲ ਇਹਨਾਂ ਨੂੰ ਮੁਆਵਜ਼ਾ ਵੀ ਦੇਣਾ ਚਾਹੀਦਾ, ਕਿਉਂ ਦਾ ਡਬਲ ਇਹਨਾਂ ਨੂੰ ਸਜ਼ਾਵਾਂ ਕੱਟੀਆਂ?
ਹੂੰ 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 ਹੂੰ
ਉਲਟ ਸਰਕਾਰ ਨੂੰ ਫਟਕਾਰ ਲਾ ਕੇ ਪੰਜਾਬ ਸਰਕਾਰ ਨੂੰ ਤੇ ਜਿਹੜੀ ਹੈਗੀ ਆ ਸੈਂਟਰ ਸਰਕਾਰ ਨੂੰ ਫਟਕਾਰ ਲਾਉਣੀ ਚਾਹੀਦੀ ਹੈ ਇਸ ਗੱਲ ਦੀ ਵੀ ਇਹਨਾਂ ਨੂੰ ਤੁਰੰਤ ਰਿਹਾ ਕਰੋ।
ਹੂੰ ਹੂੰ
Suprem Courte ਇਧਰਲੇ ਪਾਸੇ ਵੀ ਆਵੇ ਨਾ, ਸਿੰਘਾਂ ਵਾਲੇ ਪਾਸੇ।
ਹੂੰ
ਇਹ ਤਾਂ ਹੁਣ ਸਮਾਂ ਹੀ ਦੱਸੂਗਾ ਵੀ ਕੀ ਗੱਲ ਬਣਦੀ ਆ।
ਸੋ ਬਿਲਕੁਲ Suprem Courte ਨੇ ਇਹ ਵੀ ਕਿਹਾ ਵੀ ਜਿਹੜੇ ਕੈਦੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਬਾਇਓਡਾਟਾ ਚੈੱਕ ਕੀਤਾ ਜਾਵੇ, ਦੇਖਿਆ ਜਾਵੇ ਕਿਸੇ ਹੋਰ ਕੇਸ ਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਤਾਂ ਫਿਰ ਛੱਡਿਆ ਜਾਵੇ। ਲੱਗਦਾ ਵੀ ਕਿਤੇ ਨਾ ਕਿਤੇ ਹੁਣ ਜਿਹੜੇ ਬੈਠੇ ਹੋਏ ਨੇ Suprem Courte ਦੇ ਆਦੇਸ਼ਾਂ ਦੀ ਪਾਲਣਾ ਤਾਂ ਕਰਨੀ ਪਏਗੀ, ਪਰ ਲੱਗਦਾ ਵੀ ਇਹ ਹੋਰ ਕੇਸ ਜਿਹੜੇ ਨੇ ਬੰਦੀ ਸਿੱਖਾਂ ਦੇ ਉੱਪਰ ਪਾ ਕੇ ਦੁਬਾਰਾ ਜੇਲ੍ਹਾਂ ਡੱਕਣਗੇ।
ਦੇਖੋ, ਜਦੋਂ ਹੁਣ ਉਹਨਾਂ ਨੇ ਸਜ਼ਾਵਾਂ ਭਾਈ Jagtar Singh Hawara ਜਿਹੜਾ ਜਥੇਦਾਰ ਬਣਾਇਆ, ਸਰਬੱਤ ਖਾਲਸਾ ਪੂਰੀ ਕੌਮ ਨੂੰ ਜਥੇਦਾਰ ਬਣਾਇਆ, ਉਹਦੇ ਉੱਤੇ ਜਿੰਨੇ ਵੀ ਪੈਂਤੀ ਸੈਂਤੀ ਕੇਸ ਸੀ ਸਾਰੇ ਉਹ ਖਤਮ ਹੋ ਗਏ, ਹੁਣ ਤਾਂ ਕੋਈ ਹੈ ਹੀ ਨਹੀਂ।
ਹੂੰ ਹੂੰ ਸਾਰੇ ਖਤਮ ਹੋ ਗਏ। ਹੂੰ
ਜੇ ਹੁਣ ਵੀ ਉਹਨਾਂ ਨੇ ਕੋਈ ਪੈਂਡਿੰਗ ਰੱਖ ਰੱਖਿਆ, ਜੇ ਉਹਦੇ ਵਿੱਚ ਵੀ ਸਾਲ ਦੋ ਸਾਲ ਦੀ ਸਜ਼ਾ ਹੁੰਦੀ, ਉਹ ਤਾਂ ਡਬਲ ਸਜ਼ਾ ਕੱਟੀ ਬੈਠੇ ਨੇ,
ਹੂੰ ਹੂੰ
ਫਿਰ ਉਹਨਾਂ ਨੂੰ ਕਾਹਦੀ ਸਜ਼ਾ? ਇਹਦਾ ਫਿਰ ਧੱਕਾ ਹੀ ਹੈ ਨਾ ਸਿੱਖਾਂ ਨਾਲ।
ਬਿਲਕੁਲ।
ਇਹ ਹੁਣ ਇਹ Suprem Courte ਸੋਚੇ, ਅਦਾਲਤ ਸੋਚੇ ਵੀ ਜਿਹੜੇ Bandi Singh ਉਹ ਤੁਰੰਤ ਰਿਹਾ ਕਰ ਸਕਣ।
ਹੂੰ
ਜੇ ਕੋਈ ਗਾਹਾਂ ਨੂੰ ਕੋਈ ਜੁਰਮ ਕਰਨਗੇ ਉਹ ਜਾਂ ਕੋਈ ਕਾਂਡ ਕਰਨਗੇ, ਫਿਰ ਪੁਲਿਸ ਕਿਤੇ ਚਲੀ ਗਈ ਜਾਂ ਉਹ ਕਿਤੇ ਹੋਰ ਚਲੇ ਜਾਣਗੇ।
ਹੂੰ ਹੂੰ
ਕਹਿੰਦੇ ਕਾਨੂੰਨ ਦੇ ਲੰਬੇ ਹੱਥ ਹੁੰਦੇ ਨੇ, ਫਿਰ ਫੜ ਫਿਰ ਫੜ ਲੈਣਾ।
ਹੂੰ
ਉਹਨਾਂ ਨੇ ਹੁਣ ਕਰਨਾ ਕੀ ਆ? ਜਵਾਨੀ ਦੇ ਵਿੱਚ ਉਹ ਜੇਲ੍ਹਾਂ 'ਚ ਗਏ ਸੀ, ਬੁਢਾਪੇ ਹੋ ਕੇ ਉਹ ਬਾਹਰ ਆ ਰਹੇ ਨੇ।
ਹੂੰ
ਉਹ ਕੀ ਕਰਨਗੇ ਹੁਣ?
ਸੋ ਬਿਲਕੁਲ ਜੇਕਰ ਗੱਲ ਕੀਤੀ ਜਾਵੇ, ਕਹਿ ਲਓ ਕਿ ਤੁਸੀਂ ਕਹਿ ਰਹੇ ਹੋ ਪੰਦਰਾਂ ਅਗਸਤ ਨੂੰ ਵੀ ਅਸੀਂ ਪ੍ਰਦਰਸ਼ਨ ਕਰਾਂਗੇ, ਹੁਣ ਕੁਝ ਕੁ ਦਿਨ ਬਚੇ ਨੇ, ਜੇਕਰ ਇਸ ਤੋਂ ਬਾਅਦ Suprem Courte ਦੇ ਆਦੇਸ਼ਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ, ਬੰਦੇ ਸਿੱਖ ਜਿਹੜੇ ਨੇ ਉਹ ਰਿਹਾ ਨਹੀਂ ਕੀਤੇ ਜਾਂਦੇ, ਤਾਂ ਕੀ ਪਲੈਨਿੰਗ ਹੈ ਵੀ ਪੰਦਰਾਂ ਅਗਸਤ ਨੂੰ ਕੀ ਕਰਨ ਦਾ ਪਲਾਨ ਹੈ ਪੂਰਾ?
ਦੇਖੋ, ਅਸੀਂ ਰੋਸ ਦਿਖਾਉਣਾ ਵੀ ਸਾਡੀ ਕੋਈ ਆਜ਼ਾਦੀ ਨਹੀਂ ਹੈਗੀ। ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਭਾਰਤ ਮਨਾਉਂਦਾ, ਚੌਦਾਂ ਅਗਸਤ ਨੂੰ ਪਾਕਿਸਤਾਨ ਮਨਾਉਂਦਾ, ਸਿੱਖਾਂ ਵਾਸਤੇ ਕੋਈ ਆਜ਼ਾਦੀ ਨਹੀਂ ਹੈਗੀ। ਸਾਡੇ ਤਾਂ ਉਸ ਟਾਈਮ ਸੰਤਾਲੀ ਦੇ ਵਿੱਚ ਪੰਜਾਬ ਦੀ ਵੰਡ ਹੋ ਗਈ। ਸਾਡੇ ਦੋ ਪੰਜਾਬ ਭਾਗਾਂ ਦੇ ਵਿੱਚ ਪੰਜਾਬ ਵੰਡਿਆ ਗਿਆ, ਇੱਕ ਪਾਕਿਸਤਾਨ ਚਲਿਆ ਗਿਆ, ਅੱਧਾ ਸਾਡਾ ਇੱਧਰ ਰਹਿ ਗਿਆ। ਉਹਦੇ ਵਿੱਚ ਲੱਖਾਂ ਹੀ ਜਿਹੜੇ ਸਾਡੇ ਪੰਜਾਬੀ ਨੌਜਵਾਨ ਮਾਰੇ ਗਏ, ਇੱਥੋਂ ਦੇ ਜਿਹੜੇ ਪੰਜਾਬ ਦੇ ਸੀਗੇ ਉਹ ਮਾਰੇ ਗਏ, ਧੀਆਂ ਭੈਣਾਂ ਦੀ ਬੇਪੱਤੀ ਹੋਈ ਅਤੇ ਬਹੁਤ ਵੱਡਾ ਜਾਨੀ ਅਤੇ ਮਾਲੀ ਨੁਕਸਾਨ ਹੋਇਆ। ਅਤੇ ਸਾਡੀ ਆਜ਼ਾਦੀ ਕਾਹਦੀ ਆ? ਸਾਡਾ ਤਾਂ ਉਹ ਕਾਲਾ ਦਿਨ ਆ। ਸਿੱਖ ਉਹਨੂੰ ਆਜ਼ਾਦੀ ਮੰਨਦੇ ਹੀ ਨਹੀਂ। ਜੇ ਸਾਡੀ ਆਜ਼ਾਦੀ ਹੁੰਦੀ ਫਿਰ ਸਾਨੂੰ ਸਾਡੇ ਆਪਦੇ ਹੱਕ ਮਿਲਦੇ। ਨਹਿਰੂ ਨੇ ਕਿਹਾ ਸੀ, ਨਾਲੇ ਗਾਂਧੀ ਨੇ ਵੀ, ਤੁਹਾਨੂੰ ਆਜ਼ਾਦੀ ਦਾ ਨਿੱਘ ਮਨ ਨੂੰ ਮਿਲੂਗਾ। ਉਸ ਟਾਈਮ ਜਿਹੜੇ ਸਿੱਖ ਧਰਮ ਦੇ ਠੇਕੇਦਾਰ ਸੀਗੇ ਬਲਦੇਵ ਸਿੰਘ, ਮਾਸਟਰ ਤਾਰਾ ਸਿੰਘ ਵਰਗੇ, ਜਿਨ੍ਹਾਂ ਦਾ ਬੇੜਾ ਗਰਕ ਹੋ ਗਿਆ ਉਸ ਟਾਈਮ। ਜੇ ਉਸ ਟਾਈਮ ਹੀ ਖਾਲਸਾ ਰਾਜ ਜਿਹੜਾ ਦਿੰਦੇ ਸੀ, ਖਾਲਿਸਤਾਨ ਜਿਹਨੂੰ ਕਹਿੰਦੇ ਨੇ, ਉਦੋਂ ਲੈ ਲੈਂਦੇ ਤਾਂ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਮੁਸਲਮਾਨਾਂ ਨੇ ਲੈ ਲਿਆ, ਫਿਰ ਇਹਨਾਂ ਨੂੰ ਕੀ ਬਿਮਾਰੀ ਹੋ ਗਈ? ਇਹ ਇਹਨਾਂ ਦੇ ਧੱਕੇ ਚੜ੍ਹ ਗਏ, ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਅਤੇ ਅੱਜ ਸਾਰੀ ਕੌਮ, ਸਾਰਾ ਪੰਥ ਅੱਜ ਉਹ ਖਮਿਆਜਾ ਭੁਗਤ ਰਿਹਾ ਉਹਨਾਂ ਲੀਡਰਾਂ ਦੀ ਗਲਤੀ ਕਰਕੇ। ਤਾਂ ਹੀ ਅਸੀਂ ਗੁਲਾਮ ਆ। ਜੇ ਅਸੀਂ ਆਜ਼ਾਦ ਹੋਈ ਫਿਰ ਸਾਡੇ ਨਾਲ ਇਹ ਧੱਕਾ ਨਾ ਹੋਵੇ। ਸਾਡੇ ਪਾਣੀ ਦੇ ਹੱਕ ਖੋਲ੍ਹੇ, ਸਾਡੇ Bandi Singh ਨਹੀਂ ਰਿਹਾ ਕੀਤੇ ਜਾ ਰਹੇ। ਸਾਡੇ ਨਾਲ ਹਮੇਸ਼ਾ ਹੀ ਧੱਕਾ ਕੀਤਾ, ਦੁਰਵਿਵਹਾਰ ਕੀਤਾ ਜਾਂਦਾ ਸਾਡੇ ਨਾਲ, ਸਾਨੂੰ ਜਲੀਲ ਕੀਤਾ ਜਾਂਦਾ ਹਰ ਪਾਸੇ, ਖਾਲਿਸਤਾਨੀ ਕਹਿ ਕੇ, ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ। ਅਸੀਂ ਜੇ ਕਿਸੇ ਪਾਸੇ ਲੰਗਰ ਲਾਉਣ ਨੂੰ ਤਾਂ ਅਸੀਂ ਸਾਨੂੰ ਕਹਿੰਦੇ ਨੇ ਵੀ ਤੁਸੀਂ ਇਹ ਕੰਮ ਕਰ ਲਓ, ਪਰ ਜਦੋਂ ਹੱਕ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਅੱਤਵਾਦੀ ਹੋ, ਤੁਸੀਂ ਖਾਲਿਸਤਾਨੀ ਹੋ। ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ, Suprem Courte ਵੀ ਇਸ 'ਤੇ ਸਖਤ ਸਟੈਂਡ ਲਵੇ ਬੰਦੀ ਸਿੰਘਾਂ ਬਾਰੇ। ਜੇ ਉਹਦੀ ਸੁਣਵਾਈ ਹੋਈ ਆ ਤਾਂ ਦੁਬਾਰਾ ਮੁੜ ਬੰਦੀ ਸਿੰਘਾਂ ਦੇ ਜਿਹੜੇ ਹੈਗੇ ਆ ਸਾਡੇ ਇੱਥੇ ਚੈਨਲ, ਉਹ ਪੈਨਲ ਆ ਜਿਹੜਾ ਵਕੀਲਾਂ ਦਾ, ਉਹਨਾਂ ਨੂੰ Suprem Courte ਦੇ ਵਿੱਚ ਦੁਬਾਰਾ ਜਾ ਕੇ ਜਿਹੜਾ ਹੈਗਾ ਸਾਰੀ ਉਹ ਬਾਇਓਡਾਟਾ ਬੰਦੀ ਸਿੰਘਾਂ ਦਾ ਵੀ ਰੱਖਣਾ ਚਾਹੀਦਾ ਅਤੇ ਕਹਾਂਗੇ ਅਸੀਂ ਉਹਨਾਂ ਨੂੰ ਵੀ ਤੁਸੀਂ ਰੱਖੋ, ਛੱਡਣ ਉਹਨਾਂ ਨੂੰ ਵੀ। ਹੁਣੇ ਪਤਾ ਇੱਥੋਂ ਪਤਾ ਲੱਗ ਜਾਣਾ ਤੁਹਾਨੂੰ ਵੀ ਕਾਨੂੰਨ ਸਾਰਿਆਂ ਵਾਸਤੇ ਆ ਜਾਂ ਸਿੱਖਾਂ ਸਿੱਖਾਂ ਵਾਸਤੇ ਵੱਖਰਾ।
ਸੋ ਬਿਲਕੁਲ ਜੇਕਰ ਗੱਲ ਕੀਤੀ ਜਾਵੇ, ਪੌਣੇ ਤਿੰਨ ਸਾਲ ਤੋਂ ਤੁਸੀਂ ਇੱਥੇ ਬੈਠੇ ਹੋ, ਲਗਾਤਾਰ ਗੁਹਾਰ ਲਗਾ ਰਹੇ ਹੋ ਬੰਦੀ ਸਿੱਖਾਂ ਨੂੰ ਰਿਹਾ ਕਰੋ। Suprem Courte ਤੇ ਹਾਈ ਕੋਰਟ ਵੀ ਕਈ ਵਾਰ ਟਿੱਪਣੀ ਕਰ ਚੁੱਕੀ ਹੈ, ਆਦੇਸ਼ ਦੇ ਚੁੱਕੀ ਹੈ, ਪਰ ਲੱਗਦਾ ਕੀ ਹੈ ਕਿ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਬੈਠੀ ਹੈ ਉਹਦੇ ਨਾਲ ਪੇਚ ਫਸੇ ਹੋਏ ਨੇ, ਉਹੀ ਲੱਤ ਫਸਾ ਰਹੀ ਹੈ ਵੀ ਰਿਹਾ ਨਹੀਂ ਹੋਣ ਦੇਣੀ?
ਦੇਖੋ, ਸਰਕਾਰਾਂ ਨੇ ਜਿਹੜੀਆਂ ਉਹ ਵੀ ਲੱਤ ਅੜਾ ਰਹੀਆਂ, ਜਿਹੜੇ ਸਾਡੇ ਆਪਦੇ ਨੇ, ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਹੋਏ ਨੇ, ਸਾਡੇ ਪੰਜਾਬ ਦੇ ਨੇ, ਪਾਰਟੀਆਂ ਦੇ ਲੀਡਰ ਨੇ, ਕਾਂਗਰਸ ਦੇ ਆ ਗਏ, ਬਾਦਲ ਦੇ ਆ ਗਏ, ਆਪ ਵਾਲਿਆਂ ਦੇ ਆ ਗਏ, ਬੀਜੇਪੀ ਦੇ ਆ ਗਏ। ਜਿਹੜੇ ਲੀਡਰ ਨੇ ਉਹ ਨਹੀਂ ਚਾਹੁੰਦੇ ਵੀ ਉਹ ਜਿਹੜੇ Jagtar Singh Hawara ਹੋਣੀ ਨੇ ਉਹ ਬਾਹਰ ਆਉਣ।
ਇਹਨਾਂ ਕਰਕੇ ਉਹ ਅੱਜ ਬਾਦਲ ਡੀਂਗਾਂ ਮਾਰਦਾ ਫਿਰਦਾ, ਕਹਿੰਦਾ ਫਿਰਦਾ, ਗੱਪ ਵੱਡੇ ਵੱਡੇ ਮਾਰਦਾ ਫਿਰਦਾ ਸੁੱਖਾ ਸੁਖਬੀਰ ਬਾਦਲ ਵੀ ਅਸੀਂ ਸਾਡੀ ਸਰਕਾਰ ਬਣਾ ਦਿਓ, ਅਸੀਂ ਪਹਿਲੀ ਘੁੱਗੀ 'ਚ ਰਿਹਾ ਕਰਾ ਦਾਂਗੇ। ਜਦੋਂ ਤੁਹਾਡੀ ਸਰਕਾਰ ਦੀ ਉਦੋਂ ਤੁਹਾਡੇ ਹੱਥ ਟੁੱਟੇ ਹੋਏ ਤੇ ਉਦੋਂ ਤੁਸੀਂ ਕਿਉਂ ਨਾ ਮਤਾ ਪਾਇਆ? ਉਦੋਂ ਤਾਂ ਵੀਡੀਓ ਚੱਲਦੀਆਂ ਨੇ ਚੈਨਲ ਦੇ ਉੱਤੇ, ਮੀਡੀਆ ਦੇ ਉੱਤੇ ਤੁਰੀਆਂ ਫਿਰਦੀਆਂ ਨੇ। ਉਦੋਂ ਤਾਂ ਕਹਿੰਦੇ ਸੀ ਅਸੀਂ ਬੰਦੀ ਸਿੰਘਾਂ ਵਾਸਤੇ ਕੱਖ ਨਹੀਂ ਕਰ ਸਕਦੇ, ਸਾਡੇ ਪੱਲੇ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ ਉਹਨਾਂ ਵਾਸਤੇ। ਉਹ ਜਗਤਾਰ ਸਿੰਘ ਹਵਾਰੇ ਹੁਣ ਕਾਤਲ ਆ, ਉਹ ਉਹ ਕੀ ਕੌਮ ਨੂੰ ਸੇਧ ਦੇਊਗਾ? ਬੰਦੀ ਸਿੰਘਾਂ ਦੇ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਇਹਨਾਂ ਨੂੰ Bandi Singh ਕਿਵੇਂ ਯਾਦ ਆਉਂਦੇ ਨੇ? ਇਹਨਾਂ ਕਰਕੇ ਉਹ Bandi Singh ਅੱਜ ਬਾਹਰ ਹੁੰਦੇ ਜੇ ਉਦੋਂ, ਅੱਜ ਤੋਂ ਜਦੋਂ ਉਹਨਾਂ ਦੀ ਸਰਕਾਰ ਸੀ, ਸੈਂਟਰ ਨਾਲ ਵੀ ਭਾਈਵਾਲੀ ਸੀ ਭਾਜਪਾ ਦੇ ਨਾਲ ਉਸ ਟਾਈਮ, ਇਹਨਾਂ ਦੇ ਮੰਤਰੀ ਰਹੇ ਨੇ ਸਾਰੇ। ਇਸ ਕਰਕੇ ਇਹ ਨਹੀਂ ਚਾਹੁੰਦੇ ਵੀ ਉਹ ਬਾਹਰ ਆਉਣਾ।
ਮੰਨਦੇ ਹੋ ਵੀ ਉਸ ਸਮੇਂ ਸੰਭਵ ਸੀਗਾ Bandi Singh ਰਿਹਾ ਹੋ ਸਕਦੇ ਸੀਗੇ, ਪਰ ਬਾਦਲਾਂ ਨੇ ਕੋਸ਼ਿਸ਼ ਨਹੀਂ ਕੀਤੀ?
ਬਿਲਕੁਲ ਨਹੀਂ ਕੋਸ਼ਿਸ਼ ਕੀਤੀ। ਇਹਨਾਂ ਦੀ ਦੇਣ ਕਰਕੇ ਅੱਜ Bandi Singh ਜਿਹੜੇ ਨੇ ਉਹ ਬਾਹਰ ਨਹੀਂ ਆਏ। ਤੇ ਕਾਲੀ ਸੂਚੀ ਵੀ ਖਤਮ ਕਰਦੇ ਜਿਹੜੇ ਸਾਡੇ ਅੱਜ ਭਰਾ ਬਾਹਰਲੇ ਦੇਸ਼ਾਂ 'ਚ ਗਏ ਹੋਏ ਨੇ, ਜਿਨ੍ਹਾਂ ਨੂੰ ਇਹਨਾਂ ਨੇ ਅੱਤਵਾਦੀ ਐਲਾਨਿਆ ਹੋਇਆ, ਸਰਕਾਰ ਨੇ ਕਾਲੀ ਸੂਚੀ 'ਚ ਪਾਇਆ ਹੋਇਆ, ਉਹ ਹਜੇ ਤੱਕ ਇੱਧਰ ਨਹੀਂ ਆਏ। ਤੇ ਉਹ ਕਾਲੀ ਸੂਚੀ ਵੀ ਉਹ ਖਤਮ ਕਰਨਾ ਕਰਦੇ ਸੀਗੇ, ਪਰ ਸਾਡੇ ਆਪਦੇ ਬਾਦਲ ਕੇ ਲਾਣੇ ਨੇ ਨਹੀਂ ਕਰਨ ਦਿੱਤੀ ਕਾਲੀ ਸੂਚੀ ਖਤਮ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦੋ ਟੋਟੇ ਹੋ ਗਏ ਨੇ, ਦੋ ਧੜੇ ਬਣ ਗਏ। ਇੱਕ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਇੱਕ ਦੀ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ। ਕੀ ਟਿੱਪਣੀ ਕਰਨਾ ਚਾਹੋਗੇ?
ਇਹ ਬਾਦਲ ਕੇ ਤਾਂ ਖਤਮ ਨੇ, ਗੁਰੂ ਸਾਹਿਬ ਦੀ ਇਹਨਾਂ ਨੂੰ ਮਾਰ ਪਈ ਆ। ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੇ ਇਨਸਾਫ ਲੈਣ ਵਾਸਤੇ ਸੰਗਤ ਬੈਠੀ ਉੱਥੇ ਇਹਨਾਂ ਨੇ ਪਾਣੀ ਦੀਆਂ ਗੰਦੇ ਪਾਣੀ ਦੀਆਂ ਵਿਛਾੜਾਂ, ਲਾਠੀ ਚਾਰਜ ਤੇ ਗੋਲੀਆਂ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਪਹਿਲਾਂ ਮੈਨੂੰ ਐਂ ਦੱਸੋ ਵੀ ਪੁਲਿਸ ਵੀ ਪੁਲਿਸ ਕਦੇ ਅਣਪਛਾਤੀ ਹੋਈ ਹੈ? ਇਹਨਾਂ ਨੇ ਪੁਲਿਸ ਅਣਪਛਾਤੀ ਬਣਾ ਦਿੱਤੀ ਸੁ ਸੁਖਬੀਰ ਬਾਦਲ ਹੋਣਾ ਨੇ ਵੀ ਪੁਲਿਸ ਨਾਲ ਅਣਪਛਾਤੀ ਗੋਲੀਆਂ ਮਾਰ ਗਈ। ਪੁਲਿਸ ਕਿੱਥੋਂ ਅਣਪਛਾਤੀ ਹੁੰਦੀ ਹੈ ਭਲਾ? ਫਿਰ ਮੋਰਚਾ ਬਰਗਾੜੀ ਦਾ ਲੱਗਿਆ, ਉਹਨੇ ਸਾਰੇ ਪਛਾਣ ਚ ਕਰ ਲਏ। ਪੈਂਡਿੰਗ ਚੱਲਦਾ ਕੇਸ ਚੱਲ ਰਿਹਾ ਜਿਹੜਾ ਅਦਾਲਤਾਂ ਦੇ ਵਿੱਚ ਸਿੱਟ ਨੇ, ਜਿਹੜਾ ਬਾਈਬਲ ਕਾਂਡ ਹੋਇਆ ਜਿੱਥੇ ਸਿੰਘ ਮਰੇ ਹੋਏ ਨੇ, ਉਹਦਾ ਹਜੇ ਕੋਰਟ ਦੇ ਵਿੱਚ ਚਲਾਨ ਨਹੀਂ ਪੇਸ਼ ਹੋਇਆ। ਉਹਦੇ ਵਿੱਚ ਸਾਰੇ ਜਿਹੜੇ ਪੁਲਿਸ ਉਹਨਾਂ ਨੂੰ ਪਛਾਤੀ ਦੱਸਦੇ ਉਹ ਪਛਾਣੀ ਗਈ ਹੈ ਵੀ ਕਿਹੜੇ ਕਿਹੜੇ ਅਫਸਰ ਤੇ। ਉਹਦੇ ਵਿੱਚ ਸੁਖਬੀਰ ਹੋਣਾ ਦਾ ਨਾਂ ਵੀ ਆ, ਚਲਾਨ ਨਹੀਂ ਪੇਸ਼ ਕਰ ਰਹੇ। ਸਾਰੀਆਂ ਮਿਲੀਆਂ ਭੁਗਤੀਆਂ ਨੇ ਆਪ ਵਾਲਿਆਂ ਦੇ ਨਾਲ, ਇਹਨਾਂ ਦੇ ਸਭ ਰਲੇ ਮਿਲੇ ਨੇ। ਜੇ ਉਹ ਚਲਾਨ ਪੇਸ਼ ਹੋ ਗਏ ਸਾਰੇ ਅੰਦਰ ਜਾਣਗੇ। ਇਸ ਕਰਕੇ ਇਹ ਨਹੀਂ ਚਾਹੁੰਦੇ ਇਹਨਾਂ, ਜੇ ਇਹ ਚਾਹੁੰਦੇ ਹੁੰਦੇ Bandi Singh ਰਿਹਾ ਹੋ ਜਾਂਦੇ। ਇਹਨਾਂ ਦੀ ਬਦੌਲਤ ਸਾਰੇ Bandi Singh ਰਿਹਾ ਨਹੀਂ ਹੋਏ, ਉਹਨਾਂ ਦੀ ਇਹਨਾਂ ਦੀ ਬਦੌਲਤ ਬਾਦਲ ਕਹਿੰਦੇ ਅੱਜ ਅੰਦਰ ਬੈਠੇ ਨੇ ਉਹ।
ਸੋ ਬਿਲਕੁਲ ਜੇਕਰ ਗੱਲ ਕੀਤੀ ਜਾਵੇ, Balwant ਸਿੰਘ ਰਾਜੂਆਣਾ ਹੋ ਗਏ, Jagtar Singh Hawara ਹੋ ਗਏ, ਗੁਰਮੀਤ ਸਿੰਘ ਹੋ ਗਏ, ਕਿੰਨਾ ਸਮਾਂ ਲੰਘ ਗਿਆ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਸਜ਼ਾ ਪੂਰੀ ਹੋ ਗਈ, ਬਾਹਰ ਨਹੀਂ ਕੱਢਿਆ ਜਾ ਰਿਹਾ। ਤੁਸੀਂ ਕਹਿ ਰਹੇ ਹੋ ਕਿ ਵੀ ਜਵਾਨੀ ਉਹਨਾਂ ਦੀ ਲੰਘ ਗਈ, ਬੁਢਾਪਾ ਰਹਿ ਗਿਆ, ਹੁਣ ਬੁਢਾਪਾ ਕੱਢਣਾ, ਪਰ ਉਹਨਾਂ ਨੂੰ ਡਰ ਕਿਸ ਗੱਲ ਦਾ ਆ?
ਇਹਨਾਂ ਨੂੰ ਤਾਂ ਇਹੀ ਡਰ ਆ ਵੀ ਜਿਹੜੇ ਪੰਜਾਬ ਦੇ ਲੋਕ ਨੇ, ਹੁਣ ਜਥੇਦਾਰ Jagtar Singh Hawara ਜਿਹੜਾ, ਉਹਨੂੰ ਪੂਰੇ ਪੰਥ ਨੇ, ਕੌਮ ਨੇ ਜਿਹੜਾ ਹੈਗਾ ਉਹ ਜਥੇਦਾਰ ਮੰਨਿਆ, ਸਰਬੱਤ ਖਾਲਸਾ ਇਕੱਠਾ ਹੋਇਆ ਸੀ। ਜੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਨੂੰ ਸਰਕਾਰ ਛੱਡ ਦਿੰਦੀ ਆ, ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬ ਦਾ ਆਵਾਮ ਆ, ਜਿਹੜੇ ਸਾਰੇ ਉਹਨੂੰ ਚਾਹੁੰਦੇ ਨੇ, ਉਹ ਉਹਦੇ ਪਿੱਠ ਤੇ ਖੜ ਜਾਣਗੇ, ਜਾਗਰੂਕ।
ਜਾਗਰੂਕ ਹੋ ਜਾਣਗੇ।
ਇਹਨਾਂ ਨੂੰ ਡਰ ਆ ਵੀ ਸਾਡੀਆਂ ਜਿਹੜੀਆਂ ਕੁਰਸੀਆਂ ਨੇ, ਦੁਬਾਰੇ ਇਹ ਸਰਕਾਰ ਬਣਾਉਣ ਨੂੰ ਫਿਰਦੇ ਨੇ, ਇਹਨਾਂ ਦੀ ਬਣਨੀ ਤਾਂ ਹੈ ਨਹੀਂ ਗੀ। ਸ਼ੇਖ ਚਿੱਲੀ ਦੇ ਜਿਹੜੇ ਸੁਪਨੇ ਉਹ ਸੁਪਨੇ ਹੀ ਰਹਿ ਜਾਣਗੇ, ਹੁਣ ਨਹੀਂ ਬਣਦੀ। ਤੇ ਇਹਨਾਂ ਦੇ ਮਨ ਦੇ ਵਿੱਚ ਡਰ ਆ ਕੁਰਸੀਆਂ ਪ੍ਰਧਾਨਗੀਆਂ ਦਾ ਵੀ ਉਹ ਸਾਡੀਆਂ ਖੁੱਸ ਜਾਣਗੀਆਂ। ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਵੀ ਧੱਕੇ ਨਾਲ ਬਣਾ, ਤੇਰਾਂ ਸਾਲ ਹੋ ਗਏ ਉਹਦੀ ਇਲੈਕਸ਼ਨ ਨਹੀਂ ਹੋਈ, ਉਹ ਵੀ ਇਹਨਾਂ ਦੇ ਹੱਥੋਂ ਚਲੀ ਜਾਊ। ਇਹਨਾਂ ਨੂੰ ਇਸ ਕਰਕੇ ਇਹ ਡਰ ਸਤਾਉਂਦਾ ਵੀ ਉਹ Bandi Singh ਨਾ ਆਉਣ, ਜੀ।
ਕੁਰਸੀ ਨਾ ਜਾਵੇ ਹੱਥੋਂ ਸੋ ਬਿਲਕੁਲ ਇਹ ਬਾਬਾ ਰਾਜਾ ਰਾਜ ਸਿੰਘ ਜੀ ਨੇ ਜੋ ਕਿ ਲਗਾਤਾਰ ਪੌਣੇ ਤਿੰਨ ਸਾਲਾਂ ਤੋਂ ਇੱਥੇ ਚੰਡੀਗੜ੍ਹ ਦੇ ਵਿੱਚ ਧਰਨੇ ਤੇ ਬੈਠੇ ਹੋਏ ਨੇ, ਲਗਾਤਾਰ ਗੁਹਾਰ ਲਗਾ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਜਿਹੜਾ ਆ ਰਿਹਾ ਕੀਤਾ ਜਾਵੇ, ਕਿਉਂਕਿ ਕਿੰਨੇ ਹੀ ਦਹਾਕੇ ਲਾਂਘੇ ਉਹਨਾਂ ਨੇ ਸਜ਼ਾ ਪੂਰੀ ਕਰ ਲਈ, ਪਰ ਫਿਰ ਵੀ ਕਾਨੂੰਨ ਦੇ ਖਿਲਾਫ ਜਾ ਕੇ ਉਹਨਾਂ ਨੂੰ ਇੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਤੇ ਇਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਇਸ ਗੱਲ ਦਾ ਡਰ ਹੈ ਕਿ ਜੇਕਰ Bandi Singh ਬਾਹਰ ਆਉਂਦੇ ਨੇ, ਪੰਜਾਬ ਦੀ ਆਵਾਮ ਉਹਨਾਂ ਨੂੰ ਚਾਹੁੰਦੀ ਹੈ, ਉਹ ਜਾਗਰੂਕ ਹੋਣਗੇ, ਜਿਸ ਤੋਂ ਬਾਅਦ ਇਹਨਾਂ ਸਿਆਸਤਦਾਨਾਂ ਨੂੰ ਆਪਣੀਆਂ ਕੁਰਸੀਆਂ ਦੀ ਫਿਕਰ ਪੈ ਜਾਏਗੀ। ਕੈਮਰਾਮੈਨ ਗੁਰਦੀਪ ਦੇ ਨਾਲ ਮੈਂ ਵਿਵੇਕ ਰਾਜ, nirpakh post.